ਪਟਾਲਾ ਦੇ ਪਾਸ ਸਟੈਂਡ ਦੇ ਸਾਹਮਣੇ ਪਟਰੋਲ ਪੰਪ ਤੇ ਖੜੀ ਇੱਕ ਫੋਰਡ ਫੀਗੋ ਗੱਡੀ ਨੂੰ ਅਚਾਨਕ ਅੱਗ ਲੱਗੀ ਅਤੇ ਦੇਖਦੇ ਹੀ ਦੇਖਦੇ ਕਾਰ ਨੂੰ ਅੱਗ ਨੇ ਆਪਣੀ ਪੂਰੀ ਤਰ੍ਹਾਂ ਲਪੇਟ ਚ ਲੈ ਰਿਹਾ ਜਾਣਕਾਰੀ ਅਨੁਸਾਰ ਕਾਰ ਦਾ ਮਾਲਕ ਉਸ ਸਮੇਂ ਕਾਰ ਦੇ ਕੋਲ ਮੌਜੂਦ ਨਹੀਂ ਸੀ ਅਤੇ ਟ੍ਰੈਫਿਕ ਇੰਚਾਰਜ ਅਨਿਲ ਪਵਾਰ ਨੇ ਆਪਣੀ ਸੂਝ-ਬੂਝ ਨਾਲ ਕਾਰ ਦਾ ਸ਼ੀਸ਼ਾ ਤੋੜ ਕੇ ਅੱਗ ਉਤੇ ਕਾਬੂ ਪਾਇਆ ਤਾਂ ਜੋ ਕਿ ਵੱਡਾ ਹਾਦਸਾ ਹੋਣੋਂ ਬਚ ਗਿਆ ਆਪਣਾ ਇਹ ਬਸਟੈਂਡ ਏਰੀਆ ਨੂੰ ਕਰਕੇ ਪੂਰੀ ਸਕਿਉਰਿਟੀ ਜਿਹੜੀ ਹੈ ਉਹ ਤੇ ਅਰਵੇਲੇ ਰਹੀ ਸੀ। ਇੱਕ ਹੋਰ ਥੀਕੋ ਕੱਢੀ ਜਿਹੜੀ ਰੋਡ ਤੇ ਤੇ ਸਾਈਡ ਤੇ ਜਿਹੜੀ ਹੈ ਇੱਕ پارک ਹੋਈ ਸੀ। ਜਿਹਨੂੰ ਸ਼ਾਰਟ ਸਰਕਟ ਕਰਕੇ ਅੱਗ ਲੱਗੀ ਜਿਹਨੂੰ ਸ਼ੀਸ਼ਾ ਤੋੜ ਕੇ ਉਹਦਾ ਇਮੀਡੀਏਟਲੀ ਜਿਹੜਾ ਗੁਰੜੀ ਚੌਕੇ ਦੇ ਵਿੱਚ ਜਿਹੜੀ ਅੱਗ ਦੇ ਲੱਤਾਂ ਆ ਰਹੀਆਂ ਸੀ ਉਹ ਲਾ ਕੇ ਪੈਟਰੋਲ ਪੰਪ ਹੁਣ ਕਰਕੇ ਉਹਦੇ ਪੈਟਰੋਲ ਪੰਪ ਦੇ ਇਕਵਿਪਮੈਂਟ ਯੂਜ਼ ਕਰਕੇ ਰੈਵਨ ਸਟਾਫ ਨੇ ਵੀ ਅੱਗ ਦੇ ਬੁਝਾਈ। ਇਸ ਸਮੇਂ ਜੋ ਪਾਪ ਮੋੜੇ ਦੇ ਮੋੜੇ ਤੇ ਨਾਮ ਦਰਦੀ ਹਾਸਾ ਹਾਸਾ ਕੋਨਾ ਵਾਲੇ ਰੇਲਵੀ ਪਟਰੋਲ ਪਾਪਾ ਬਸ ਸਟੈਂਡ ਇਕੱਠੀ ਵੀ ਲੰਘਦੇ ਪਏ ਨੇ ਕਾਫੀ ਵੱਡਾ ਹਾਸਾ ਹੋਈ ਇਸ ਹਾਲਤਾਂ ਦੀ ਪਰ ਜਿੱਤੇ ਕੰਟਰੋਲ ਕਰ ਲਿਆ ਗਿਆ ਹੈ ਇਹ ਵੀ ਦੇਖੀ ਜਿੰਨਾ ਪਬਲਿਕ ਦਾ ਸਹਿਯੋਗ ਮਿਲਿਆ ਤੇ ਅਧਿਕਾਰੀਆਂ ਦੇ ਸਟਾਫ ਦਾ ਤੇ ਨਾਗਰਿਕ ਪਬਲਿਕ ਉਹਦਾ ਧੰਨਵਾਦ ਕਰਦੇ ਆ ਔਰ ਜਿਹੜੀ ਗੱਡੀ ਹੈ ਜਿਹਨੂੰ ਪਾਰਕਵਰੀ ਪੈਂਦੇ ਨਾਲ ਕਿੱਥੇ ਵੀ ਇਹਦੇ ਮੇਰੇ ਵੀ ਨੂੰ ਐਰਥੀ ਰੋਡ ਉੱਪਰ ਤੇ ਵਰਦੀਆਂ ਸੀ ਉਹ ਲੋ ਲੈਣਾ ਆ ਤੇ ਉਹਨਾਂ ਸ਼ਿਦਾਰ ਦੇ ਵਿਚਕਾਰ ਬੈਜ ਹਾਂ ਸ਼ਿਦਾਰ ਦੇ ਵਿਚਕਾਰ ਉਹ ਬੈਜ ਲੈਣ ਰਿਹਾ ਜਦੋਂ ਮੈਨੂੰ ਪਤਾ ਲੱਗਾ ਵੀ ਸਧੂਆ ਨਿਕਲਿਆ ਉਹ ਰੋਲਾ ਪੈਂਦੇ ਗੱਡੀ ਵਾਗ ਗਈ ਆਪਾਂ ਤੇ ਗਏ ਆਣਗੇ ਲੋਕ ਨੂੰ ਕੋਲ ਕੇ ਤੇ ਨਾਲ ਦੇ ਆਪਾਂ ਬੜੇ ਵੀਰਾਂ ਨੇ ਹਿਸਾਲ ਮਿਲ ਕੇ ਬਿਠਾਉਂਦੇ ਆ ਅੱਜ ਮੈਂ ਉਹ ਕੰਪਲੇਟ ਉਹ ਪੂਰਾ ਮਾਮਲਾ ਚਾਰਾਂ ਮਾਮਲੇ ਬਣਾ ਗਏ ਕਿੰਨਾ ਕੁ ਭਜਾ ਹੋ ਗਿਆ ਜੇ ਚੱਲਦੀ ਗੱਡੀ ਨੂੰ ਲੱਗ ਜਾਂਦੀ ਜਾਂ ਕਿਤੇ ਫੇਰ ਵੱਧ ਤੋਂ ਨਿਸਾਨ ਹੋ ਜਾਂਦਾ